ਤੇ ਫਿਰ ਤੇ ਬਹੁਤਾ ਔਖਾ ਹੋ ਜਾਣਾ।
ਪਤਾ ਲਾ ਉਹਦਾ।
ਉਹ ਮੰਮੀ ਜੇ ਮਾੜਾ ਮੋਟਾ ਪਤਾ ਲੱਗਦਾ ਵੀ ਆ ਤੇ ਤਾਂ ਨਾ ਤੁਸੀਂ ਯਕੀਨ ਨਹੀਂ ਕਰਦੇ।
One.
Mummy phone ਤੇ ਮੈਂ ਤਾਂ ਕਰਾਂ ਨਾ ਜੇ ਤੁਸੀਂ ਯਕੀਨ ਕਰਨਾ ਹੋਏ ਮੇਰੇ ਤੇ ਕੋਈ ਤੇ। ਮੁੱਕਦੀ ਗੱਲ ਇਹ ਆ, ਅਸੀਂ ਜੋਤ ਦਾ ਸਾਥ ਨਹੀਂਗਾ ਛੱਡਣਾ।
ਪੁੱਤ ਜੋਤ ਦਾ ਸਾਥ ਹੀ।
One.
Mummy ਮੇਰੀ ਇੱਕ ਗੱਲ ਸੁਣ ਲਓ, ਅਸੀਂ ਜੋਤ ਨਾਲ ਨਹੀਂਗਾ ਟੱਕਾ ਟੱਕਾ ਟੱਕਾ
ਬੋਲਦੇ ਨਹੀਂ
ਮਾ ਸਾਰਾ ਕੰਮ ਰੜਿਆ।
ਟੱਕਾ।
ਯਾਰ ਟੱਕਾ ਨਹੀਂ ਹੋਣ ਦੇਣਾ।
ਮੈਂ ਨਹੀਂ ਧੱਕਾ ਭਾਈ ਕਹਿੰਦਾ ਬਈ, ਮੈਂ ਨਹੀਂ ਧੱਕਾ ਨਹੀਂ ਹੋਣ ਦੇਣਾ ਕਹਿੰਦਾ ਬਈ।
ਟੱਕਾ।
ਨਹੀਂ, ਕਿਸੇ ਵੇਲੇ ਚਾਣ ਚੱਕ ਕੇ ਨਿਕਲ ਜਾਂਦਾ।
ਮਹਾ ਕੰਮ ਰੜਿਆ ਇਹ ਕੁੜੀ ਆਪਣੇ ਨਾਲ ਮੈਂ ਖਲਾਸੀ ਕਰਾਉਣ ਲੱਗਾ ਹੀ ਕਹਿ ਕੇ।
ਆਂਦਾ ਨਾ ਵੀ ਇਹੋ ਡਾਇਲੌਗ ਬੋਲ ਕੇ ਗਾ ਜਾਣਾ।
ਬੱਲੇ ਉਹ ਲਵਲੀ, ਟੱਕਾ ਨਹੀਂ ਹੋਣ ਦੇਣਾ।
ਤੂੰ ਧੱਕੇ ਨੂੰ ਧੱਕਾ ਹੀ ਕਹਿ ਦੇਣਾ।
ਜੇ ਟੱਕਾ ਕਹਿ ਦਿੰਦਾ।
ਕਾਲਾ ਤੇ ਰੋਣ ਹੀ ਡਿਆ ਪਿਆ ਵੇ।
ਸਹੀ ਤਰ੍ਹਾਂ ਕਰੋ।
ਝੱਟ ਹੀ ਰੋਣ ਡਿਆ ਬੰਦਾ ਵੇ।
Two one.
Mummy ਮੁੱਕਦੀ ਗੱਲ ਇਹ ਆ, ਬਾਕੀ ਗੱਲਾਂ ਤੇ ਪਾਓ ਮਿੱਟੀ ਤੁਸੀਂ, ਅਸੀਂ ਜੋਤ ਦਾ ਸਾਥ ਨਹੀਂਗਾ ਛੱਡਣਾ।
One.
ਪੁੱਤ ਮੈਨੂੰ ਤੀ ਓਏ।
ਤੀਰ ਟਿਕਾਣੇ ਤੇ ਲਾਉਣਾ।
ਮੈਨੂੰ ਤੀਰ ਨਹੀਂ, ਮੈਨੂੰ ਤੀਰ ਮੈਨੂੰ ਤੀਰ ਬੜੇ ਚਲਾਉਣੇ ਆਉਂਦੇ।
ਤੀਰ
ਇਹਨੂੰ ਲਿਆ ਕੇ ਤੇ ਦਿੱਤਾ ਇਹ ਤੀਰ ਕਮਾਨ।
ਹੱਲੋ ਪੈ ਮੈਨੂੰ ਤੀਰ
ਆਂਦਾ ਮੈਂ ਲਿਆ ਕੇ ਦਿੱਤਾ ਸੀ ਤੀਰ ਕਮਾਨ ਤੇ ਮੈਂ
ਆਹ ਟਿੱਬੀ ਦੇ ਮੇਲੇ ਤੋਂ।
ਆਉਣ ਵਾਲਾ ਫੇਰ।
ਆਉਣਾ ਤੇ ਵੀ ਦਾ ਵੇਲਾ। One.
Lovely ਪੁੱਤ, ਤੇਰੇ ਮੂੰਹ ਇਹ ਗੱਲ ਸੁਣ ਕੇ ਨਾ ਮੈਨੂੰ ਬੜਾ ਚੰਗਾ ਲੱਗਾ।
ਹੁਣ ਖਾਵੇ ਪੀਵੇ ਤੇ ਥਈ ਥਈ ਕੁਛ।
ਥਈ
ਨਹੀਂ ਨਹੀਂ ਕਹਿੰਦੀ ਖਾਵੇ।
ਥਈ ਥਈ ਆਂਦੀ ਖਾਵੇ ਪੀਵੇ ਤਾਂ ਥਈ।
ਸਹੀ।
Two one.
Mummy ਜੀ, ਕੁਛ ਖਾਵੇ ਪੀਵੇ ਤੇ ਸਹੀ।
ਮੈਂ ਵੀ ਤਾਂ ਤਾਂ ਹੀ ਗਈ ਹਾਂ ਨਾ, ਤੇ ਰੋਈ ਜਾਂਦੀ ਆ ਘੜੀ ਘੜੀ। ਮੈਂ ਵੀ ਤਾਂ ਜ਼ਿਆਦਾ ਨਹੀਂ ਲਾਗੇ ਜਾਣ ਡਈ। ਦੂਜੀ ਸੀ ਨਹੀਂ, ਮੈਂ ਅੜ ਕੇ ਮੈਂ ਚੁੱਕ ਲਈ ਗੱਲ ਬਾਤ ਤੋਂ ਹੀ।
One.
Mummy.
ਵਧੀਆ ਕੀਤਾ ਤੁਸੀਂ,
ਹਾਂ, ਉਹ ਤੁਹਾਡੇ ਵੱਲੋਂ ਤਾਂ ਕੋਈ ਕਮੀ ਨਹੀਂ ਰਹੀ, ਤੁਸੀਂ ਤੇ ਜੋ ਇੱਧਰ ਮਾਤਾ ਨੇ।
ਪਰ ਇੱਥੇ ਸਿਆਪਾ ਇੱਕ ਹੋਰ ਪੈ ਗਿਆ।
Two one.
ਉਹ ਨਹੀਂ ਨਹੀਂ ਯਾਰ, ਤੁਹਾਡੇ ਵੱਲੋਂ ਕਮੀ ਥੋੜੀ ਕੋਈ ਰਹੀ ਆ। ਓਏ ਆਹੋ, ਇੱਥੇ ਤੇ ਇੱਕ ਹੋਰ ਸਿਆਪਾ ਪਿਆ ਵਾ। ਆਹ ਵਾਲੀਆਂ ਨਾ ਫੋਟੋਆਂ ਮੈਨੂੰ ਬਣਾ ਕੇ ਘੱਲ। ਉਹ ਜਿੱਦਾਂ ਵੀ ਯਾਰ ਐਪ ਊਪ ਤੋਂ ਬਣਾਉਣੇ ਹੁੰਦੇ ਆ।
Two one.
ਉਹ ਬਣਾ
ਤੂੰ ਤਾਂ ਪਿੱਕ ਸੁੱਟ ਲਈ ਆ ਤਾਂ ਦੱਸ ਉਹਦੇ ਸੀਨ ਖਰਾਬ ਕਰ Two one.
ਚੱਲ ਚੱਲ ਚੱਲ। ਉਹ ਯਾਰ ਬਣਾਉਣੀਆਂ ਕਿੱਦਾਂ ਵਾ, ਜਿੱਦਾਂ ਫੋਨ ਫਾਨ 'ਚ ਬਣਾਉਂਦੇ ਹੁੰਦੇ ਆ।
Two one.
ਉਹ ਇੱਕ ਮਿੰਟ ਇੱਕ ਮਿੰਟ, ਮੇਰੀ ਗੱਲ ਤੇ ਸੁਣ ਲਾ, ਨਾਲੇ ਪੈਸਿਆਂ ਦੀ ਟੈਨਸ਼ਨ ਨਾ ਲਈ।
Two one.
ਨਾਲੇ ਮੇਰੀ ਗੱਲ ਸੁਣੋ ਇੱਕ ਹੋਰ।
ਹੂੰ।
ਹੁਣ ਕਹਿੰਦੇ ਆ, ਪਰ ਉਹਨਾਂ ਨੂੰ ਹੁਣ ਕੌਣ ਸਮਝਾਵੇ? ਉਹ ਤਾਂ ਬਾਰ-ਬਾਰ ਇੱਕੋ ਗੱਲ ਕਰੀ ਜਾਂਦੇ ਆ।
ਉਹ ਯਾਰ ਇਹਨਾਂ ਤੇ ਮੇਰੀ ਸਾਰੀ ਉਮਰ ਤੇ ਉਮਰ ਨਹੀਂ ਗਾ- ਉਹ ਇਹਨਾਂ ਨਾਲ ਤੇ ਮੈਂ ਬਥੇਰਾ ਮੱਥਾ ਮਾਰਨਾ ਵਾ, ਸਾਰੀ ਉਮਰ ਇਦਾਂ ਹੀ ਲੰਘ ਗਈ ਹੈ ਮੇਰੀ।
Two one.
ਚੱਲ ਤੁਸੀਂ ਏਦਾਂ ਕਰੋ, ਕੋਈ ਨਾ ਕੋਈ ਨਾ ਪ੍ਰੂਫ ਲੈ ਕੇ ਨਾ ਤੇ ਇਹਨਾਂ ਨੂੰ ਯਕੀਨ ਨਹੀਂ।
Two one.
ਉਹ ਇਹਨਾਂ ਨਾਲ ਤੇ ਮੱਥਾ ਮਾਰਦਿਆਂ ਨਾ ਸਾਰੀ ਉਮਰ ਲੰਘ ਗਈ ਹੈ ਮੇਰੀ।
ਇਹਨਾਂ ਨੂੰ ਨੀ ਯਕੀਨ ਆਉਣਾ ਮੇਰੇ ਤੇ।
Two one.
ਮੇਰੇ ਕੋ ਤਾਂ ਉਹ ਵਿਚਾਰੀ ਵੇਖੀ ਨਹੀਂ ਜਾਂਦੀ, ਇੰਨਾ ਰੋਂਦੀ ਆ ਨਾ, ਇੰਨਾ ਚੁੱਪ ਕਰਾਉਂਦੀ ਆ ਉਹਨੂੰ, ਸੱਚੀ ਮੈਨੂੰ ਰੋਣ ਲਾ ਦਿੰਦੀ ਆ ਨਾਲ ਉਹ। ਸੱਚੀ ਮੇਰੇ ਕੋ ਤੇ ਨਾ ਰੋਂਦੀ, ਮੇਰੇ ਕੋ ਤੇ ਨਾ ਉਹ ਵਿਚਾਰੀ ਰੋਂਦੀ ਵੇਖੀ ਨਹੀਂ ਜਾਂਦੀ, ਇੰਨਾ ਤਰਸ ਆਉਂਦਾ ਵਾ ਨਾ ਉਹਦੇ ਉੱਤੇ।
ਚੱਲ ਜਾਣ ਦੀ
ਕੀ ਕਹਿਣਾ?
ਕੈਂਚੀ ਫੜਾ ਮੈਨੂੰ ਜਰਾ ਇੱਥੇ ਹੈ।
ਨਹੀਂ, ਜਦੋਂ ਭਾਬੀ ਨੇ ਕਹਿਣਾ ਉਦੋਂ ਕੀ?
ਚਲੋ।
Two one.
ਮੇਰੇ ਨਾਲ ਇੱਕ ਨਾ ਵਾਅਦਾ ਕਰੋ ਵੀ ਅਸੀਂ ਹੁਣ ਨਾ ਜੋਤ ਦਾ ਸਾਥ ਨਹੀਂ ਗਾ ਛੱਡਣਾ ਹੈਗਾ।
And one.
ਸੱਚੀ ਆਹ ਵਾਲੀ ਗੱਲ ਕਹਿ ਕੇ ਨਾ ਤੇ ਤੁਸੀਂ ਤੇ ਮੇਰੀ ਸਾਰੀ ਟੈਨਸ਼ਨ ਹੀ ਦੂਰ ਕਰਤੀ ਆ।
Two one.
ਉਹ ਸ਼ਦੈਣੇ, ਤੈਨੂੰ ਕੀ ਪਤਾ ਵਾ, ਜਿਹੜੇ ਕੰਮਾਂ ਨੂੰ ਮੈਂ ਪਿਆ ਵਾਂ, ਇਹਨੂੰ ਮੈਂ ਥੋੜਾ ਕੱਢਣਾ ਵਾ ਘਰੋਂ।
Two one.
ਉਹ ਸ਼ਦੈਣੇ, ਤੈਨੂੰ ਨਹੀਂ ਨਾ ਇਹ ਗੱਲਾਂ ਦਾ ਪਤਾ, ਜਿਹੜੇ ਕੰਮਾਂ ਨੂੰ ਮੈਂ ਪਿਆ ਵਾਂ। ਜੋਤ ਨੂੰ ਮੈਂ ਥੋੜਾ ਘਰੋਂ ਬਾਹਰ ਕੱਢਣਾ ਵਾ, ਇਹਨੂੰ ਤੇ ਹੁਣ ਮੰਮੀ ਕੱਢੂਗੀ ਬਾਹਰ।
Two one.
ਉਹ ਸ਼ਦੈਣੇ, ਤੈਨੂੰ ਕੀ ਪਤਾ ਵਾ ਮੈਂ ਕਿਹੜੇ ਕੰਮਾਂ ਨੂੰ ਪਿਆ ਵਾਂ।
ਐਡਾ ਫੜਿਆ ਹੱਥ, ਹੱਥ ਵਿਖਾਈ ਆਪਣੇ ਦੋਵੇਂ ਹੱਥ ਵਿਖਾਈ। ਆ ਤੀਲਾ ਨਹੀਂ ਹੱਥੋਂ ਲੈ ਕੇ ਛੱਡਣ ਡਿਆ, ਐਡੀ ਇਹਨੂੰ ਬਿਮਾਰੀ ਕਿਤੇ।
ਇਹ ਤੀਲਾ ਅੱਜ ਦੋਵਾਂ ਵੀਡੀਓ ਚੱਲੂਗਾ।
One.
Lovely, ਰੋਣ ਕਿਉਂ ਡਿਆ ਵਾ? ਕੀ ਗੱਲ ਹੋਈ ਹੈ ਪੁੱਤ? ਆਹ ਗੱਲ ਸੁਣ ਕੇ ਤੇ ਮੈਨੂੰ ਨਾ ਹੋਰ ਫਿਕਰ ਜਿਹੇ ਚ ਪਾਤਾ ਵਾ ਵੀ ਉਹ ਵੀ ਹੁਣ ਫੋਨ ਨਹੀਂ ਚੁੱਕਣ ਡਿਆ। ਕੀ ਗੱਲ ਹੋਊਗੀ? ਜੋਬਨ ਠੀਕ ਠਾਕ ਤੇ ਹੈਗਾ ਵਾ ਨਾ ਉੱਥੇ?
ਆ ਕਿੱਦਾਂ ਸੀ ਭਲਾ?
One.
ਨਹੀਂ, ਇਦਾਂ ਨਹੀਂ ਮੈਂ ਹੋ ਜਾਣਾ ਵਾ।
ਸਮਝ ਨਹੀਂ ਆਉਣ ਡਈ।
Two one.
Mummy, ਬੜਾ ਵਧੀਆ ਕੰਮ ਚੱਲਣ ਡਿਆ ਸੀ। ਜੇ ਆ ਵਿਆਹ ਵਾਲੀ ਗੱਲ ਸੱਚ ਹੋ ਗਈ ਨਾ ਤੇ ਫਿਰ ਤੇ ਬਹੁਤਾ ਔਖਾ ਹੋ ਜਾਣਾ ਵਾ।
ਪਤਾ ਲਾ ਉਹਦਾ।
ਉਹ ਮੰਮੀ, ਜੇ ਮਾੜਾ ਮੋਟਾ ਪਤਾ ਲੱਗਦਾ ਵੀ ਆ ਤੇ ਤਾਂ ਨਾ ਤੁਸੀਂ ਯਕੀਨ ਨਹੀਂ ਕਰਦੇ।
One.
Mummy, phone ਤੇ ਮੈਂ ਤਾਂ ਕਰਾਂ ਨਾ ਜੇ ਤੁਸੀਂ ਯਕੀਨ ਕਰਨਾ ਹੋਏ ਮੇਰੇ ਤੇ ਕੋਈ ਤੇ। ਮੁੱਕਦੀ ਗੱਲ ਇਹ ਆ, ਅਸੀਂ ਜੋਤ ਦਾ ਸਾਥ ਨਹੀਂਗਾ ਛੱਡਣਾ।
ਪੁੱਤ, ਜੋਤ ਦਾ ਸਾਥ ਹੀ।
One.
Mummy, ਮੇਰੀ ਇੱਕ ਗੱਲ ਸੁਣ ਲਓ, ਅਸੀਂ ਜੋਤ ਨਾਲ ਨਹੀਂਗਾ ਟੱਕਾ ਟੱਕਾ ਟੱਕਾ
ਬੋਲਦੇ ਨਹੀਂ
ਮਾ
ਮੈਂ ਟਕਾ ਨਹੀਂ ਹੁੰਦਣਾ।
ਮੈਂ ਨਹੀਂ ਟੱਕਾ ਭਾਈ ਕਹਿੰਦਾ, ਮੈਂ ਮੈਂ ਨਹੀਂ ਟੱਕਾ ਨਹੀਂ ਹੋਣ ਦੇਣਾ ਕਹਿੰਦਾ ਬਈ।
ਟੱਕਾ
ਨਹੀਂ, ਕਿਸੇ ਵੇਲੇ ਚਾਣ ਚੱਕ ਕੇ ਨਿਕਲ ਜਾਂਦਾ।
ਮਹਾ ਕੰਮ ਰੜਿਆ ਇਹ ਕੁੜੀ ਆਪਣੇ ਨਾਲ ਮੈਂ ਖਲਾਸੀ ਕਰਾਉਣ ਲੱਗਾ ਹੀ ਕਹਿ ਕੇ।
ਆਂਦਾ ਨਾ ਵੀ ਇਹੋ ਡਾਇਲੌਗ ਬੋਲ ਕੇ ਗਾਂਹ ਜਾਣਾ।
ਬੱਲੇ ਉਹ ਲਵਲੀ, ਟਕਾ ਨਹੀਂ ਹੁੰਦਾ।
ਤੂੰ ਟੱਕੇ ਨੂੰ ਟੱਕਾ ਹੀ ਕਹਿ ਦੇਣਾ।
ਜੇ ਟਕੜ ਗਿਆ ਹੁੰਦਾ।
ਕਾਲਾ ਤੇ ਰੋਣ ਹੀ ਡਿਆ ਪਿਆ ਵੇ।
ਸਹੀ ਤਰ੍ਹਾਂ ਕਰੋ।
ਝੱਟ ਹੀ ਰੋਣ ਡਿਆ ਬੰਦਾ ਵੇ।
Two one.
Mummy, ਮੁੱਕਦੀ ਗੱਲ ਇਹ ਆ, ਬਾਕੀ ਗੱਲਾਂ ਤੇ ਪਾਓ ਮਿੱਟੀ ਤੁਸੀਂ, ਅਸੀਂ ਜੋਤ ਦਾ ਸਾਥ ਨਹੀਂਗਾ ਛੱਡਣਾ।
One.
ਪੁੱਤ, ਮੈਨੂੰ ਤੀ ਓਏ
ਤੀਰ ਟਿਕਾਣੇ ਤੇ ਨੀ ਲਾਉਣਾ।
ਮੈਨੂੰ ਤੀਰ ਨਹੀਂ, ਮੈਨੂੰ ਤੀਰ, ਮੈਨੂੰ ਤੀਰ ਬੜੇ ਚਲਾਉਣੇ ਆਉਂਦੇ।
ਤੀਰ
ਇਹਨੂੰ ਲਿਆ ਕੇ ਦਿੱਤਾ ਸੀ ਤੀਰ ਕਮਾਨ।
ਹੱਲੋ ਤੈ ਮੈਨੂੰ ਤੀਰ
ਆਂਦਾ ਮੈਂ ਲਿਆ ਕੇ ਦਿੱਤਾ ਸੀ ਤੀਰ ਕਮਾਨ ਤੇ ਮੈਂ
ਆਹ ਟਿੱਬੀ ਦੇ ਮੇਲੇ ਤੋਂ।
ਆਉਣ ਵਾਲਾ ਫੇਰ।
ਆਉਣਾ ਤੇ ਬਿਲਾ ਵੇਲਾ। One.
ਲਵਲੀ ਪੁੱਤ, ਤੇਰੇ ਮੂੰਹ ਇਹ ਗੱਲ ਸੁਣ ਕੇ ਨਾ ਮੈਨੂੰ ਬੜਾ ਚੰਗਾ ਲੱਗਾ।
ਹੁਣ ਖਾਵੇ ਪੀਵੇ ਤੇ ਥਈ ਥਈ ਕੁਛ।
ਥਈ
ਨਹੀਂ ਨਹੀਂ ਕਹਿੰਦੀ
ਥਈ ਥਈ ਆਂਦੀ ਖਾਵੇ ਪੀਵੇ ਤਾਂ ਥਈ।
ਸਹੀ।
Two one.
Mummy ਜੀ, ਕੁਛ ਖਾਵੇ ਪੀਵੇ ਤੇ ਸਹੀ।
ਮੈਂ ਵੀ ਤਾਂ ਤਾਂ ਹੀ ਗਈ ਹਾਂ ਨਾ, ਤੇ ਰੋਈ ਜਾਂਦੀ ਆ ਘੜੀ ਘੜੀ, ਮੈਂ ਵੀ ਤਾਂ ਜ਼ਿਆਦਾ ਨਹੀਂ ਲਾਗੇ ਜਾਣ ਡਈ। ਦੂਜੀ ਸੀ ਨਹੀਂ, ਮੈਂ ਅੜ ਕੇ ਮੈਂ ਚੁੱਕ ਲਈ ਗੱਲ ਬਾਤ ਤੋਂ ਹੀ।
One.
Mummy.
ਵਧੀਆ ਕੀਤਾ ਤੁਸੀਂ,
ਹਾਂ, ਉਹ ਤੁਹਾਡੇ ਵੱਲੋਂ ਤਾਂ ਕੋਈ ਕਮੀ ਨਹੀਂ ਰਹੀ, ਤੁਸੀਂ ਤੇ ਜੋਬਨ ਇੱਧਰ ਮਾਤਾ ਨੇ।
ਪਰ ਇੱਥੇ ਸਿਆਪਾ ਇੱਕ ਹੋਰ ਪੈ ਗਿਆ।
Two one.
ਉਹ ਨਹੀਂ ਨਹੀਂ ਯਾਰ, ਤੁਹਾਡੇ ਵੱਲੋਂ ਕਮੀ ਥੋੜੀ ਕੋਈ ਰਹੀ ਆ। ਓਏ ਆਹੋ, ਇੱਥੇ ਤੇ ਇੱਕ ਹੋਰ ਸਿਆਪਾ ਪਿਆ ਵਾ। ਆਹ ਵਾਲੀਆਂ ਨਾ ਫੋਟੋਆਂ ਮੈਨੂੰ ਬਣਾ ਕੇ ਘੱਲ। ਉਹ ਜਿੱਦਾਂ ਵੀ ਯਾਰ ਐਪ ਊਪ ਤੋਂ ਬਣਾਉਂਦੇ ਹੁੰਦੇ ਆ।
Two one.
ਉਹ ਬਣਾ
ਤੂੰ ਤਾਂ ਪਿੱਕ ਸੁੱਟ ਲਈ ਆ ਤੇ ਦੱਸ ਉਹਦੇ ਸੀਨ ਖਰਾਬ ਕਰ।
ਚੱਲ ਚੱਲ ਚੱਲ।
Two one.
ਉਹ ਯਾਰ ਬਣਾਉਣੀਆਂ ਕਿੱਦਾਂ ਵਾ, ਜਿੱਦਾਂ ਫੋਨ ਫਾਨ 'ਚ ਬਣਾਉਂਦੇ ਹੁੰਦੇ ਆ।
Two one.
ਉਹ ਇੱਕ ਮਿੰਟ ਇੱਕ ਮਿੰਟ, ਮੇਰੀ ਗੱਲ ਤੇ ਸੁਣ ਲਾ, ਨਾਲੇ ਪੈਸਿਆਂ ਦੀ ਟੈਨਸ਼ਨ ਨਾ ਲਈ।
Two one.
ਨਾਲੇ ਮੇਰੀ ਗੱਲ ਸੁਣੋ ਇੱਕ ਹੋਰ, ਹੁਣ ਕਹਿੰਦੇ ਆ ਪਰ ਉਹਨਾਂ ਨੂੰ ਹੁਣ ਕੌਣ ਸਮਝਾਵੇ, ਉਹ ਤਾਂ ਬਾਰ-ਬਾਰ ਇੱਕੋ ਗੱਲ ਕਰੀ ਜਾਂਦੇ ਆ।
ਹੂੰ। ਉਹ ਯਾਰ ਇਹਨਾਂ ਤੇ ਮੇਰੀ ਸਾਰੀ ਉਮਰ ਤੇ ਉਮਰ ਨਹੀਂ ਉਹ ਇਹਨਾਂ ਨਾਲ ਤੇ ਮੈਂ ਬਥੇਰਾ ਮੱਥਾ ਮਾਰਨਾ ਵਾ, ਸਾਰੀ ਉਮਰ ਇਦਾਂ ਹੀ ਲੰਘ ਗਈ ਹੈ ਮੇਰੀ।
Two one.
ਚੱਲ ਤੁਸੀਂ ਏਦਾਂ ਕਰੋ, ਕੋਈ ਨਾ ਕੋਈ ਨਾ ਪ੍ਰੂਫ ਲੈ ਕੇ ਨਾ ਤੇ ਇਹਨਾਂ ਨੂੰ ਯਕੀਨ ਨਹੀਂ।
Two one.
ਉਹ ਇਹਨਾਂ ਨਾਲ ਤੇ ਮੱਥਾ ਮਾਰਦਿਆਂ ਨਾ ਸਾਰੀ ਉਮਰ ਲੰਘ ਗਈ ਹੈ ਮੇਰੀ, ਇਹਨਾਂ ਨੂੰ ਨੀ ਯਕੀਨ ਆਉਣਾ ਮੇਰੇ ਤੇ।
Two one.
ਮੇਰੇ ਕੋ ਤਾਂ ਉਹ ਵਿਚਾਰੀ ਵੇਖੀ ਨਹੀਂ ਜਾਂਦੀ, ਇੰਨਾ ਰੋਂਦੀ ਆ ਨਾ, ਇੰਨਾ ਚੁੱਪ ਕਰਾਉਂਦੀ ਆ ਉਹਨੂੰ, ਸੱਚੀ ਮੈਨੂੰ ਰੋਣ ਲਾ ਦਿੰਦੀ ਆ ਨਾਲ ਉਹ। ਸੱਚੀ ਮੇਰੇ ਕੋ ਤੇ ਨਾ ਰੋਂਦੀ, ਮੇਰੇ ਕੋ ਤੇ ਨਾ ਉਹ ਵਿਚਾਰੀ ਰੋਂਦੀ ਵੇਖੀ ਨਹੀਂ ਜਾਂਦੀ, ਇੰਨਾ ਤਰਸ ਆਉਂਦਾ ਵਾ ਨਾ ਉਹਦੇ ਉੱਤੇ।
ਚੱਲ ਜਾਣ ਦੀ
ਕੀ ਕਹਿਣਾ?
ਕੈਂਚੀ ਫੜਾ ਮੈਨੂੰ ਯਾਰ ਕੋਈ ਤਾਂ ਹੈ।
ਨਹੀਂ, ਜਦੋਂ ਭਾਬੀ ਨੇ ਕਹਿਣਾ ਉਦੋਂ ਕੀ।
ਚਲੋ।
Two one.
ਮੇਰੇ ਨਾਲ ਇੱਕ ਨਾ ਵਾਅਦਾ ਕਰੋ ਵੀ ਅਸੀਂ ਹੁਣ ਨਾ ਜੋਤ ਦਾ ਸਾਥ ਨਹੀਂ ਗਾ ਛੱਡਣਾ ਹੈਗਾ।
And one.
ਸੱਚੀ ਆਹ ਵਾਲੀ ਗੱਲ ਕਹਿ ਕੇ ਨਾ ਤੇ ਤੁਸੀਂ ਤੇ ਮੇਰੀ ਸਾਰੀ ਟੈਨਸ਼ਨ ਹੀ ਦੂਰ ਕਰਤੀ ਆ।
Two one.
ਉਹ ਸ਼ਦੈਣੇ, ਤੈਨੂੰ ਕੀ ਪਤਾ ਵਾ, ਜਿਹੜੇ ਕੰਮਾਂ ਨੂੰ ਮੈਂ ਪਿਆ ਵਾਂ, ਇਹਨੂੰ ਮੈਂ ਥੋੜਾ ਕੱਢਣਾ ਵਾ ਘਰੋਂ।
Two one.
ਉਹ ਸ਼ਦੈਣੇ, ਤੈਨੂੰ ਨੀ ਨਾ ਇਹ ਗੱਲਾਂ ਦਾ ਪਤਾ, ਜਿਹੜੇ ਕੰਮਾਂ ਨੂੰ ਮੈਂ ਪਿਆ ਵਾਂ। ਜੋਤ ਨੂੰ ਮੈਂ ਥੋੜਾ ਘਰੋਂ ਬਾਹਰ ਕੱਢਣਾ ਵਾ, ਇਹਨੂੰ ਤੇ ਹੁਣ ਮੰਮੀ ਕੱਢੂਗੀ ਬਾਹਰ।
Two one.
ਉਹ ਸ਼ਦੈਣੇ, ਤੈਨੂੰ ਕੀ ਪਤਾ ਵਾ ਮੈਂ ਕਿਹੜੇ ਕੰਮਾਂ ਨੂੰ ਪਿਆ ਵਾਂ।
ਐਡਾ ਫੜਿਆ ਹੱਥ, ਹੱਥ ਵਿਖਾਈ ਆਪਣੇ ਦੋਵੇਂ ਹੱਥ ਵਿਖਾਈ। ਆ ਤੀਲਾ ਨਹੀਂ ਹੱਥੋਂ ਲੈ ਕੇ ਛੱਡਣ ਡਿਆ, ਐਡੀ ਇਹਨੂੰ ਬਿਮਾਰੀ ਕਿਤੇ।
ਇਹ ਤੀਲਾ ਅੱਜ ਦੋਵਾਂ ਵੀਡੀਓ ਚੱਲੂਗਾ।
One.
Lovely, ਰੋਣ ਕਿਉਂ ਡਿਆ ਵਾ? ਕੀ ਗੱਲ ਹੋਈ ਹੈ ਪੁੱਤ? ਆਹ ਗੱਲ ਸੁਣ ਕੇ ਤੇ ਮੈਨੂੰ ਨਾ ਹੋਰ ਫਿਕਰ ਜਿਹੇ ਚ ਪਾਤਾ ਵਾ ਵੀ ਉਹ ਵੀ ਹੁਣ ਫੋਨ ਨਹੀਂ ਚੁੱਕਣ ਡਿਆ। ਕੀ ਗੱਲ ਹੋਊਗੀ? ਜੋਬਨ ਠੀਕ ਠਾਕ ਤੇ ਹੈਗਾ ਵਾ ਨਾ ਉੱਥੇ?
ਆ ਕਿੱਦਾਂ ਸੀ ਭਲਾ?
One.
ਨਹੀਂ, ਇਦਾਂ ਨਹੀਂ ਮੈਂ ਹੋ ਜਾਣਾ ਵਾ।
ਸਮਝ ਨਹੀਂ ਆਉਣ ਡਈ।
Two one.
Mummy, ਬੜਾ ਵਧੀਆ ਕੰਮ ਚੱਲਣ ਡਿਆ ਸੀ, ਜੇ ਆ ਵਿਆਹ ਵਾਲੀ ਗੱਲ ਸੱਚ ਹੋ ਗਈ ਨਾ।